ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਬਹੁਤ ਹੀ ਸੋਹਣੇ ਸਟਾਈਲਿਸ਼ ਜਿਹੇ ਪੰਜਾਬੀ ਸੂਟਸ ਲੈ ਕੇ ਆਏ ਹਾਂ। ਸਾਰੇ ਹੀ ਇਹ ਬੁਟੀਕ ਸਟਾਈਲ fabric ਰਹਿਣ ਵਾਲਾ ਹੈਗਾ। ਇਸ fabric ਨੂੰ ਯੂਜ਼ ਕਰਕੇ ਤੁਸੀਂ ਬਹੁਤ ਹੀ ਵਧੀਆ ਆਊਟਫਿਟਸ, ਡਰੈਸਿਸ ਆਪਣੇ ਅਕੋਰਡਿੰਗ ਰੈਡੀ ਕਰ ਸਕਦੇ ਹੋ। ਇਹ ਤੁਸੀਂ ਦੇਖ ਰਹੇ ਹੈਗੇ ਹੋ, ਇਹ ਸਾਟਨ ਦਾ ਹੈਗਾ fabric ਹੈਗਾ, ਬਹੁਤ ਹੀ ਵਧੀਆ ਮੋਡਾਲ ਸਾਟਨ fabric ਹੈ, ਬੰਦੇਜੀ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ, ਜਿਹਨੂੰ ਆਪਾਂ ਜੈਪੁਰੀ ਟੋਨ ਵੀ ਕਹਿ ਸਕਦੇ ਹਾਂ। ਤਾਂ ਇਸ ਵਿੱਚ ਜੋ ਕਲਰਸ ਆ ਤੁਸੀਂ ਦੇਖ ਸਕਦੇ ਹੈਗੇ, ਇਹ ਪਰ ਮੀਟਰ ਦੇ ਅਕੋਰਡਿੰਗ ਰਹਿਣ ਵਾਲੇ fabric ਆ। ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਹੈ ਜਿਹੜਾ fabric ਲੈ ਸਕਦੇ ਹੋ। ਕਿੰਨੇ ਮੀਟਰ ਲੈਣਾ? 2.5 ਮੀਟਰ ਤੋਂ ਘੱਟ ਕਟਿੰਗ ਨਹੀਂ ਮਿਲਦੀ। 2.5 ਮੀਟਰ ਮਤਲਬ ਸ਼ਰਟ ਦੀ ਕਟਿੰਗ ਤੋਂ ਸਟਾਰਟ ਹੋ ਜਾਂਦਾ ਹੈਗਾ। ਉਸ ਤੋਂ ਉੱਪਰ ਜਿੰਨੀ ਜ਼ਿਆਦਾ ਤੁਸੀਂ ਕਟਿੰਗ ਲੈਣਾ ਚਾਹੁੰਦੇ ਹੋ ਲੈ ਸਕਦੇ ਹੈਗੇ ਹੋ। 5 ਮੀਟਰ ਲੈਣਾ ਚਾਹੁੰਦੇ ਹੋ ਜਾਂ 7 ਮੀਟਰ ਲੈਣਾ ਚਾਹੁੰਦੇ ਹੋ, ਜਿਵੇਂ ਲੌਂਗ ਫਰੋਕ ਆਪਾਂ ਅਨਾਰਕਲੀ ਸਟਾਈਲ ਬਣਾਉਣਾ ਹੋਵੇ ਜਾਂ ਕਿਸੇ ਤਰ੍ਹਾਂ ਵੀ ਤੁਸੀਂ ਜ਼ਿਆਦਾ fabric ਲੈਣਾ ਹੋਵੇ ਤਾਂ ਜਿੰਨਾ ਮਰਜ਼ੀ ਲੈ ਸਕਦੇ ਹੋ, ਬਟ 2.5 ਮੀਟਰ ਤੋਂ ਘੱਟ ਕਟਿੰਗ ਨਹੀਂ ਮਿਲੇਗੀ, ਕਿਉਂਕਿ ਕਾਫੀ ਮੇਰੀ ਸਿਸਟਰਸ ਦਾ ਮੈਸੇਜ ਆਉਂਦਾ ਜੀ ਮੀਟਰ ਮਿਲ ਜਾਏਗਾ, 1.5 ਮੀਟਰ ਮਿਲ ਜਾਏਗਾ, ਸੋ ਉਹ ਨਹੀਂ ਮਿਲੇਗਾ। 2.5 ਮੀਟਰ ਤੋਂ ਸਟਾਰਟਿੰਗ ਹੁੰਦੀ ਆ। ਬਾਕੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ fabric ਰਹਿਣ ਵਾਲਾ ਹੈਗਾ। ਕਲਰ ਆਪਸ਼ਨ ਤੁਸੀਂ ਦੇਖ ਹੀ ਸਕਦੇ ਹੈਗੇ ਹੋ। ਨੈਕਸਟ ਆ ਗਏ ਚਨੂਨ ਦੇ। ਚਨੂਨ ਦੀ ਆਪਣੀ ਇਹ ਕਲੈਕਸ਼ਨ ਬਹੁਤ ਹੀ ਜ਼ਿਆਦਾ ਪਿਆਰੀ ਹੈ, ਫੁੱਲ ਹੈਵੀ ਕਲੈਕਸ਼ਨ ਰਹਿਣ ਵਾਲੀ ਹੈ। ਨੈਕਸਟ ਤੁਹਾਨੂੰ ਮੈਂ ਦਿਖਾਉਂਦੀ ਹਾਂ, ਬਹੁਤ ਹੀ ਪਿਆਰੀ। ਇਹ ਬੰਦੇਜੀ ਪ੍ਰਿੰਟ ਆ ਗਏ ਪਹਿਲਾਂ ਵਾਲੇ ਹੀ ਮੋਡਾਲ ਵਾਲੇ, ਮੋਡਾਲ ਸਾਟਨ। ਨੈਕਸਟ ਹੈਗੇ ਆ ਚਨੂਨ ਦੇ ਵਿੱਚ। ਚਨੂਨ ਦੇ ਵਿੱਚ ਤੁਸੀਂ ਸ਼ੇਡ ਦੇਖ ਸਕਦੇ ਹੋ ਸਾਰੇ ਹੀ, ਰੈਸਟ ਹੈ, ਰਾਇਲ ਬਲੂ ਹੈ, ਵਾਈਟ ਹੈ, ਬੜੇ ਹੀ ਪਿਆਰੇ ਜਿਹੇ ਸ਼ੇਡ ਆ। Full heavy party wear collection ਆ। ਤੁਸੀਂ ਇਹਨਾਂ ਨੂੰ ਯੂਜ਼ ਕਰਕੇ ਬਹੁਤ ਹੀ ਸੋਹਣੇ ਸੂਟ ਬਣਵਾ ਸਕਦੇ ਹੈਗੇ ਹੋ। ਬੜੇ ਹੀ ਪਿਆਰੇ ਪਿਆਰੇ ਹੈਗੇ ਆ ਸਾਰੇ। ਰਾਇਲ ਬਲੂ ਹੈ। ਜੇ ਇਹ ਸ਼ਰਟ ਬਣੇਗਾ ਤੇ ਜਿਹੜਾ ਦੂਸਰਾ fabric ਆ ਬੂਟੀ ਵਾਲਾ, ਉਹ ਬਾਟਮ ਬਣਵਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈ। ਵੈਸੇ ਦੋਨੋਂ ਹੀ fabric ਆ ਜਿਹੜੇ ਬੂਟੀ ਵਾਲੇ ਵੀ ਆ ਐਂਡ ਫਲਾਰ ਵਾਲੇ ਜਿਹੜੇ ਹੈਵੀ ਆ, ਦੋਨੋਂ ਹੀ ਪਰ ਮੀਟਰ ਦੇ ਅਕੋਰਡਿੰਗ ਹੈਗੇ। ਤੁਸੀਂ ਇਹਨਾਂ ਦੋਨਾਂ ਚੋਂ ਜਿਹੜਾ ਵੀ fabric ਪਰ ਮੀਟਰ ਦੇ ਅਕੋਰਡਿੰਗ ਲੈਣਾ ਚਾਹੁੰਦੇ ਹੋ ਲੈ ਸਕਦੇ ਹੈਗੇ ਹੋ। ਕਲਰਸ ਬਹੁਤ ਅੱਛੇ ਨੇ, full heavy party wear collection ਆ, ਕਿਉਂਕਿ ਹੁਣ ਆਪਣਾ ਨੈਕਸਟ ਫੈਸਟੀਵਲ ਸੀਜ਼ਨ ਸਟਾਰਟ ਹੋ ਜਾਏਗਾ। ਸੋ ਜਿੰਨਾ ਮੇਰੀਆਂ ਵੀ ਭੈਣਾਂ ਨੇ ਲੈਣੇ ਆ ਸੂਟ ਤਾਂ ਆਪਣੇ ਲੈ ਲਓ ਜਲਦੀ ਤੋਂ ਜਲਦੀ, ਕਿਉਂਕਿ ਇਹ ਵਾਲੇ ਸੂਟ ਸੋਲਡ ਬਹੁਤ ਜਲਦੀ ਹੋ ਜਾਂਦੇ ਨੇ, ਬਹੁਤ ਜਲਦੀ ਸੇਲ ਹੋ ਜਾਂਦੇ ਨੇ। ਜਿਹੜੇ ਮੇਰੇ ਪਹਿਲਾਂ ਵਾਲੇ ਕਸਟਮਰਸ ਆ, ਪਹਿਲਾਂ ਵਾਲੀਆਂ ਭੈਣਾਂ ਨੇ, ਉਹਨਾਂ ਨੂੰ ਪਤਾ ਹੈਗਾ ਵੀ ਇਸ ਜਲਦੀ ਹੀ ਸਟਾਕ ਆਊਟ ਹੋ ਜਾਂਦੇ ਆ, ਫਿਰ ਰੀਸਟਾਕ ਹੋਣ 'ਤੇ ਟਾਈਮ ਲੱਗਦਾ ਹੈਗਾ। ਅਤੇ ਇਹ ਸਾਰੇ ਬੜੇ ਸੋਹਣੇ ਨੇ, ਤੁਸੀਂ ਇਹਨਾਂ ਨੂੰ ਡਰੈਸ ਆਪਣੇ ਅਕੋਰਡਿੰਗ ਕਰ ਸਕਦੇ ਹੋ, ਮਤਲਬ ਕਸਟਮਾਈਜ਼ ਆਪਣੇ ਅਕੋਰਡਿੰਗ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਚੈਨੂਨ ਦਾ ਦੁਪੱਟਾ ਲਗਾ ਕੇ, ਲੇਸ ਲਗਾ ਕੇ ਦੁਪੱਟੇ ਦੇ ਵਿੱਚ, ਮਤਲਬ ਲੇਸਿਸ ਐਡ ਕਰਕੇ ਤਾਂ ਬਹੁਤ ਸੋਹਣਾ ਦੁਪੱਟਾ ਰੈਡੀ ਕਰਵਾ ਸਕਦੇ ਹੈਗੇ ਹੋ। ਸੂਟ ਤੁਸੀਂ ਭਾਵੇਂ ਸਲਵਾਰ ਸੂਟ ਬਣਾ ਲਓ, ਸ਼ਰਾਰਾ ਸੂਟ ਬਣਾ ਲਓ, ਗਰਾਰਾ ਸੂਟ ਬਣਾ ਲਓ, ਤੁਹਾਡੀ ਇੱਛਾ, ਜਿਵੇਂ ਵੀ ਬਣਾਉਣਾ ਚਾਹੋ ਬਣਾ ਸਕਦੇ ਹੋ। ਇਹ ਵਾਲੇ ਪ੍ਰਿੰਟ ਚੰਦੇਰੀ ਦੇ ਰਹਿਣ ਵਾਲੇ ਹੈਗੇ ਆ। ਬਹੁਤ ਹੀ ਸੋਹਣਾ ਜਿਹੜਾ fabric ਅੱਜ ਕੱਲ੍ਹ ਚੱਲ ਰਿਹਾ, ਚੰਦੇਰੀ ਕਾਟਨ ਦੇ ਵਿੱਚ ਹੁੰਦਾ, ਮਤਲਬ ਸੋਫਟ ਹੁੰਦਾ, ਉਸ ਦੇ ਵਿੱਚ ਹੈਗੇ ਆ, ਨਾਲ ਪਲਾਜ਼ੋ ਹੈਗੇ ਆ। ਇਹ ਸਾਰੇ ਹੀ ਜੋ fabric ਅੱਜ ਤੁਸੀਂ ਦੇਖ ਰਹੇ ਹੈਗੇ ਹੋ, ਪਰ ਮੀਟਰ ਦੇ ਅਕੋਰਡਿੰਗ ਰਹਿਣ ਵਾਲੇ ਹੈਗੇ ਆ। ਤੁਸੀਂ ਜਿੰਨੇ ਮੀਟਰ, ਕਿਉਂਕਿ ਕਈ ਭੈਣਾਂ ਕਹਿੰਦੀਆਂ ਨੇ ਸਾਡਾ 2 ਮੀਟਰ ਦੇ ਵਿੱਚ ਪਲਾਜ਼ੋ ਨਹੀਂ ਬਣਦਾ, ਬੋਟਮ ਨਹੀਂ ਬਣਦੀ, ਸਾਨੂੰ ਜ਼ਿਆਦਾ ਚਾਹੀਦਾ ਹੁੰਦਾ, ਕਿਉਂਕਿ ਅੱਜ ਕੱਲ੍ਹ ਪਿੱਛੋਂ ਕਟਿੰਗ 2 ਮੀਟਰ ਦੀ ਹੀ ਆਉਂਦੀ ਹੈਗੀ ਹੈ। ਜੋ ਚਿਕਨ ਵਾਲੀ ਬੋਟਮਸ ਹੁੰਦੀਆਂ ਨੇ, ਬਣਾ ਵੱਡਾ ਹੁੰਦਾ ਵੈਸੇ ਉਹਨਾਂ ਦਾ, 3 ਮੀਟਰ ਦੇ ਬਰਾਬਰ ਹੁੰਦਾ, ਬਟ ਫਿਰ ਵੀ ਕਈ ਕਹਿ ਦਿੰਦੇ ਆ ਜੀ ਸਾਨੂੰ ਜ਼ਿਆਦਾ fabric ਚਾਹੀਦਾ। ਆਹ ਬਹੁਤ ਹੀ ਜ਼ਿਆਦਾ ਸੋਹਣੇ ਕਰੇਬ ਦੇ ਸੂਟ ਆ, ਫੁੱਲ ਹੈਵੀ ਐਮਬ੍ਰੋਇਡਰੀ ਹੈ ਕਰੇਬ ਦੇ ਸੂਟਾਂ 'ਤੇ, ਤੁਸੀਂ ਦੇਖ ਸਕਦੇ ਹੋ ਫੁੱਲ ਹੈਵੀ, ਬਹੁਤ ਹੀ ਸੋਹਣੀ ਕਲੈਕਸ਼ਨ। ਇਹ ਵਾਲਾ fabric ਵੀ ਪਰ ਮੀਟਰ ਦੇ ਅਕੋਰਡਿੰਗ ਹੈ। ਤੁਸੀਂ ਇਸ fabric ਨੂੰ ਸੂਟ ਬਣਾ ਸਕਦੇ ਹੋ, palazzo, gharara, long dress, frock suit, Anarkali, ਫਰਸ਼ੀ ਸਲਵਾਰ, ਜੋ ਵੀ ਬਣਵਾਉਣਾ ਚਾਹੋ ਬਣਵਾ ਸਕਦੇ ਹੋ। ਇਹ fabric ਬਹੁਤ ਹੀ ਵਧੀਆ ਰਹਿੰਦਾ ਹੈਗਾ ਅਤੇ ਵਿਸਕੋਸ ਕਰੇਪ ਰਹਿਣ ਵਾਲੀ ਹੈ, ਓਰੀਜਨਲ ਹੋਏਗਾ, ਸਾਰਾ ਵਰਕ ਵੀ ਓਰੀਜਨਲ ਹੋਏਗਾ, ਕਦੇ ਵੀ ਖਰਾਬ ਨਹੀਂ ਹੋਏਗਾ। ਲਾਈਨਿੰਗ ਦੀ ਰਿਕੁਆਇਰਮੈਂਟ ਰਹੇਗੀ ਕਿਉਂਕਿ ਵਰਕ ਹੁੰਦਾ ਹੈਗਾ, ਵਿੱਚੋਂ ਵੱਜ ਸਕਦਾ ਹੈਗਾ, ਤਾਂ ਲਾਈਨਿੰਗ ਦੀ ਤਾਂ ਰਿਕੁਆਇਰਮੈਂਟ ਹੋਏਗੀ ਹੋਏਗੀ। ਕਲਰਸ ਆਪਸ਼ਨ ਤੁਸੀਂ ਇਸ ਵਿੱਚ ਵੀ ਆਪਣਾ ਚੈੱਕ ਆਊਟ ਕਰ ਸਕਦੇ ਹੈਗੇ ਹੋ, ਜੋ ਵੀ ਅਵੇਲੇਬਲ ਨੇ ਇਸ ਟਾਈਮ ਇਹ ਵਾਲੇ ਸ਼ੇਡਸ ਆ। ਬਾਕੀ ਨਿਊ ਕਲੈਕਸ਼ਨ ਆਉਂਦੀ ਰਹੇਗੀ, ਸੋ ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਜਿਹੜੀ ਆਪਣੀ ਨਵੀਂ ਵੀਡੀਓ ਹੋਵੇ, ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਵੇ ਤੇ ਇਹ ਵਾਲੇ ਫੈਂਸੀ ਫੈਂਸੀ ਸੂਟ ਤੁਸੀਂ ਜਲਦੀ ਤੋਂ ਜਲਦੀ ਖਰੀਦ ਸਕੋ, ਕਿਉਂਕਿ ਜਲਦੀ ਸੋਲਡ ਆਊਟ ਹੋ ਜਾਂਦੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਇਹ ਵੀ ਚਨੂਨ ਦੇ ਵਿੱਚ ਰਹਿਣ ਵਾਲੇ ਆ ਸਾਰੇ ਹੀ, ਉਹ ਸੋਰੀ, ਕਰੇਪ ਦੇ ਵਿੱਚ ਹੈ, ਇਹ ਕਰੇਪ ਦਾ fabric ਰਹਿਣ ਵਾਲਾ ਹੈਗਾ। ਨੈਕਸਟ ਆ ਗਿਆ ਚੰਦੇਰੀ ਦੇ ਵਿੱਚ। ਇਹ ਚੰਦੇਰੀ ਕਾਟਨ ਦਾ fabric ਆ, ਬਹੁਤ ਹੀ ਵਧੀਆ। ਦੇਖੋ, ਸਿੰਪਲ ਸੋਬਰ, ਜੋ ਸਿੰਪਲ ਸੋਬਰ ਲੁੱਕ ਪਸੰਦ ਕਰਦੇ ਨੇ, college going girls, staff, teachers, ਕਿਤੇ ਵੀ ਤੁਸੀਂ ਜੋਬ ਕਰਦੇ ਹੋ, ਹੈ ਨਾ, ਵਰਕਿੰਗ ਵੂਮੈਨ ਹੋ, ਤਾਂ ਆਪਾਂ ਨੂੰ ਸੋਬਰ ਸਿੰਪਲ ਜਿਹੀ ਇੱਕ ਲੁੱਕ ਚਾਹੀਦੀ ਹੁੰਦੀ ਹੈ, ਉਸ ਲਈ ਇਹ ਬੈਸਟ ਆਪਸ਼ਨ ਆ। ਐਜ਼ ਏ ਪਾਰਟੀ ਵੇਅਰ ਵੀ ਤੁਸੀਂ ਯੂਜ਼ ਕਰੋਗੇ, ਬਹੁਤ ਹੀ ਅੱਛਾ ਇਹ fabric ਹੈ, ਕੁਆਲਿਟੀ ਹੈ ਐਂਡ ਕਲਰਸ ਤਾਂ ਬਹੁਤ ਹੀ ਪਿਆਰੇ ਪਿਆਰੇ ਨੇ। ਚੰਦੇਰੀ ਕਾਟਨ ਰਹਿਣ ਵਾਲਾ ਹੈ, ਨਾਲ ਦੁਪੱਟਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਹਾਂਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲਾ fabric ਵੀ ਪਰ ਮੀਟਰ ਦੇ ਅਕੋਰਡਿੰਗ ਹੁੰਦਾ ਹੈ। ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਸੀਕੁਐਂਸ ਵਰਕ ਕੀਤਾ ਹੋਇਆ, ਚੰਦੇਰੀ ਦਾ fabric ਰਹਿਣ ਵਾਲਾ। ਤਾਂ ਸਾਰੇ ਹੀ ਕਲਰਸ ਬਹੁਤ ਹੀ ਜ਼ਿਆਦਾ ਸੋਹਣੇ ਨੇ ਇਸ ਦੇ ਵਿੱਚ, ਬਹੁਤ ਹੀ ਪਿਆਰੇ ਨੇ। ਕੋਈ ਵੀ ਕਲਰ ਐਵੇਂ ਦਾ ਨਹੀਂ ਜੋ ਕਿ ਨਾ ਲਿਆ ਜਾ ਸਕੇ। ਬਾਕੀ ਇਹ ਹੁੰਦਾ ਆਪਣੇ ਕੋਲ ਹੁੰਦੇ ਮੋਸਟਲੀ ਸਾਰੇ ਸ਼ੇਡ ਆ, ਬਟ ਆਹ ਦੇਖੋ ਨਵੇਂ ਜਿਹੇ ਸ਼ੇਡ ਆਪਾਂ ਐਡ ਔਨ ਕੀਤੇ ਹੈਗੇ ਆ ਸਾਰੇ, ਬੜੇ ਪਿਆਰੇ ਪਿਆਰੇ ਸ਼ੇਡ ਆ। ਲਾਈਨਿੰਗ ਦੀ ਰਿਕੁਆਇਰਮੈਂਟ ਰਹੇਗੀ। ਬਾਕੀ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਕਾਫੀ ਕੁਐਸਚਨਸ ਹੁੰਦੇ ਆ ਜੀ, ਕੈਸ਼ ਔਨ ਡਿਲੀਵਰੀ ਹੈ ਤਾਂ ਕੈਸ਼ ਔਨ ਡਿਲੀਵਰੀ the process ਨਹੀਂ ਹੈਗਾ ਜੀ। ਪੇਮੈਂਟ ਐਡਵਾਂਸ 'ਚ ਔਨਲਾਈਨ ਹੁੰਦੀ ਹੈ ਜੀ। ਪੇਮੈਂਟ ਤੁਸੀਂ advance Google Pay, PhonePe, Paytm, direct account ਦੇ ਵਿੱਚ ਕਰਵਾ ਸਕਦੇ ਹੈਗੇ ਹੋ। ਆਪਣਾ ਐਡਰੈਸ ਸੈਂਡ ਕਰਕੇ ਆਪਣਾ ਤੁਸੀਂ ਜਿਹੜਾ ਔਡਰ ਹੈ ਕਨਫਰਮ ਕਰ ਸਕਦੇ ਹੈਗੇ। ਇਹ ਕਰੇਪ ਦੇ ਵਿੱਚ ਬਹੁਤ ਹੈਵੀ ਵਰਕ ਦੇਖੋ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਤੁਹਾਨੂੰ ਇੱਕ ਆਈਡੀਆ ਦੇ ਦੇਵਾਂ, ਇਹ ਮਤਲਬ ਐਵੇਂ ਦੇ fabric ਸਟਾਰਟ ਹੁੰਦੇ ਆ ਜੀ 800 900 ਪਰ ਮੀਟਰ ਤੋਂ, ਠੀਕ ਹੈ ਜੀ। ਸਭ ਦਾ ਪ੍ਰਾਈਸ ਡਿਫਰੈਂਟ ਆ, ਬਟ ਸਾਰਿਆਂ ਦੇ ਪ੍ਰਾਈਸ 800 900 ਪਰ ਮੀਟਰ ਤੋਂ ਸਟਾਰਟ ਹੋ ਜਾਂਦੇ ਆ। ਕੋਈ 1100 ਪਰ ਮੀਟਰ ਹੈ, ਕੋਈ 1000 ਪਰ ਮੀਟਰ ਹੈ, ਕੋਈ 1300 ਪਰ ਮੀਟਰ ਹੈ। ਜਿਵੇਂ ਬਹੁਤ ਜ਼ਿਆਦਾ ਹੈਵੀ ਹੈ ਤਾਂ ਇਸ ਅਕੋਰਡਿੰਗ ਇਹ ਬਹੁਤ ਵੀ ਕੋਸਟਲੀ ਕਹਿ ਸਕਦੇ ਹਾਂ ਆਪਾਂ ਵੀ ਪਰ ਮੀਟਰ ਦੇ ਹਿਸਾਬ ਨਾਲ ਹੁੰਦੇ ਆ। ਕੋਸਟਲੀ ਤਾਂ ਨਹੀਂ ਕਹਿ ਸਕਦੇ ਵੈਸੇ, ਕਿਉਂਕਿ ਆਪਾਂ ਸਿੰਪਲ ਸੂਟ ਲੈਂਦੇ ਹਾਂ, ਉਹਦੇ 'ਤੇ ਵਰਕ ਕਰਵਾਉਂਦੇ ਹਾਂ ਤਾਂ ਵੀ ਤਾਂ ਬਹੁਤ ਜ਼ਿਆਦਾ ਕੋਸਟ 'ਤੇ ਚਲਾ ਜਾਂਦਾ। ਇਹ ਤੁਹਾਨੂੰ ਚੀਜ਼ ਬਣੀ ਬਣਾਈ ਸਟਾਈਲਿਸ਼ ਚੀਜ਼ ਮਿਲ ਰਹੀ ਆ, ਕਿਉਂਕਿ ਆਪਾਂ ਬਣਵਾਉਣ ਜਾਈਏ ਤਾਂ ਵੀ ਇੰਨਾ ਹੈਵੀ ਨਹੀਂ ਬਣਵਾ ਪਾਉਂਦੇ, ਕਿਉਂਕਿ ਪਲੇਨ fabric 'ਤੇ ਆਪਾਂ ਜਦ ਕੁਛ ਵੀ ਵਰਕ ਕਰਾਵਾਂਗੇ, handwork ਕਰਾਵਾਂਗੇ, ਕੁਛ ਕਰਾਵਾਂਗੇ, ਨਾਲ ਦੁਪੱਟਾ ਲਾਵਾਂਗੇ, ਸਭ ਕੁਝ ਰੈਡੀ ਕਰਾਂਗੇ ਸੂਟ ਬਾਰੇ, ਤਾਂ ਬਹੁਤ ਕੋਸਟਲੀ ਆਪਾਂ ਨੂੰ ਪੈ ਜਾਂਦਾ। ਸੋ ਔਡਰ ਕਰਨ ਲਈ ਨੰਬਰ ਸਕਰੀਨ 'ਤੇ ਹੈ। Thank you so much video ਦੇਖਣ ਲਈ।